ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ।
ਸਮਾਇ ਸੋ ਸੇਵਕ ਤਿਸ ਕਿਰਪਾ ਕਰੇ। ਨਿਮਖ ਨਿਮਖ ਜਪ ਨਾਨਕ ਹਰੀ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਅਸ਼ਟਪਦੀ। ਯਕ।
ਰਾਮ ਰਸਨ ਬਖਾਣੀ। ਸਾਧੂ ਜਨ ਰਾਮ ਰਸਨ ਬਖਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, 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 ਧੰਨ ਧੰਨ ਸ਼੍ਰੀ ਗੁਰੂ ਰਾਮਦਾਸ। ਗੋਬਿੰਦ ਗੋਬਿੰਦ ਮਨ ਮੋਹੈ। ਮੇਰੇ ਭਾਈ ਜਨਾ ਗੋਬਿੰਦ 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 ਮਨ ਮੋਹੈ। ਗੋਬਿੰਦ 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 ਗੁਣ ਗਾਵਾਂ। ਮਿਲ ਗੁਰ ਸਾਧ ਸੰਗਤ ਜਨ ਸੋਹੈ। ਮਿਲ ਗੁਰ ਸਾਧ ਸੰਗਤ ਜਨ ਸੋਹੈ। ਮਨ ਸਰ ਸਤਿਗੁਰ ਸਤਵਾਹੀ। ਜਿਤ ਨਾਵੈ ਤਉ ਹੰਸ ਹੋਵੈ।
ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ। ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ। ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ। ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ। ਗਨੀਮ ਤੇਰੀ ਸਿਫਤ।
ਅਕਥ ਕਥਾ ਗਿਆਨ। ਪੰਜ ਦੂਤ ਬਸ ਕੀਨੇ ਜਮਤ ਨ ਤਰਾਸ। ਪੰਜ ਦੂਤ ਬਸ ਕੀਏ ਜਨਮ ਰਾਸ। ਪੰਜ ਭੂਤ ਬਸ ਕੀਨੇ ਜਮਤ ਨ ਤਰਾਸ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ, ਗੁਰ ਰਾਮਦਾਸ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ, ਗੁਰ ਰਾਮਦਾਸ। ਗੁਰ ਅਮਰ ਗੁਰੂ ਸ਼੍ਰੀ ਸਤ, ਕਲ ਜੁਗ ਰਾਖੀ ਪਤ। ਗੁਰ ਅਮਰ ਗੁਰੂ ਸ਼੍ਰੀ ਸਤ, ਕਲ ਜੁਗ ਰਾਖੀ ਪਤ। ਗੁਰ ਅਮਰ ਗੁਰੂ ਸ਼੍ਰੀ ਸਤ, ਕਲ ਜੁਗ ਰਾਖੀ ਪਤ। ਆਗਨ ਦੇਖਤ ਗਤ ਕਵਲ ਚਾਸ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ, ਗੁਰ ਰਾਮਦਾਸ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ, ਗੁਰ ਰਾਮਦਾਸ। ਸਭ ਬਿਧ ਮਾਨਿਓ ਮਨ, ਸਭ ਹੀ ਭਇਓ ਪ੍ਰਸੰਨ। ਸਭ ਬਿਧ ਮਾਨਿਓ ਮਨ, ਸਭ ਹੀ ਭਇਓ ਪ੍ਰਸੰਨ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ। ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ।
ਜੋਗ ਤਖਤ ਦੀਏ ਗੁਰ ਰਾਮਦਾਸ, ਰਾਤ ਜੋਗ ਤਖਤ ਦੀਏ ਗੁਰ।
ਸਾਜਨ ਮੀਤ ਸਖਾ ਕਰ ਏਕ, ਸਾਜਨ ਮੀਤ ਸਖਾ ਕਰ ਏਕ, ਹਰ ਹਰ ਅੱਖਰ ਮਨ ਮਹਿ ਲੇਖ। ਹਰ ਹਰ ਅੱਖਰ ਮਨ ਮਹਿ ਲੇਖ, ਜਪ ਮਨ ਮੇਰੇ। ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ। ਸਾਧੂ ਜਨ ਰਾਮ ਰਸਨ ਵਖਾਣੀ, ਸਾਧੂ ਜਨ ਰਾਮ ਰਸਨ ਵਖਾਣੀ, ਜਪ ਮਨ ਮੇਰੇ। ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ। ਰਬ ਰਗਿਆ ਸਰਬਤ ਸੁਆਮੀ, ਰਬ ਰਗਿਆ ਸਰਬਤ ਸੁਆਮੀ, ਗੁਣ ਗਾਵੇ ਨਾਨਕ ਅੰਤਰ ਜਾਮੀ। ਗੁਣ ਗਾਵੇ ਨਾਨਕ ਅੰਤਰ ਜਾਮੀ, ਜਪ ਮਨ ਮੇਰੇ। ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਗੋਬਿੰਦ ਕੀ ਬਾਣੀ, ਕੀ ਬਾਣੀ। ਸਾਧੂ ਜਨ ਰਾਮ ਰਸਨ ਬਖਾਣੀ। ਸਾਧੂ ਜਨ ਰਾਮ ਰਸਨ ਬਖਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, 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 ਗੋਬਿੰਦ ਕੀ ਬਾਣੀ। ਸਾਜਨ ਮੀਤ ਸਖਾ ਕਰੇ ਸਾਜਨ ਮੀਤ ਸਖਾ ਕਰੇ, ਹਰ ਹਰ ਅੱਖਰ ਮਨ ਮਹਿ ਲੇਖ, ਹਰ ਹਰ ਅੱਖਰ।
ਪਰ ਮਨ ਤਾਂ ਚੰਦਰਾ ਤੁਹਾਡੇ ਕਾਬੂ ਵਿੱਚ ਨਹੀਂ ਹੈ। ਹਜ਼ੂਰ ਨੇ ਉੱਥੇ ਪਾਵਨ ਬਚਨ ਕਹੇ, ਗਾਵੇਂ ਰਾਗ ਭਾਂਤ ਬਹੁ ਬੋਲੇ, ਇਹ ਮਨੁਆ ਖੇਡੇ ਖੇਲ, ਜੋਵੇਂ ਕੂਪ ਸਿੰਚਨ ਕੋ ਬਸਦਾ, ਉਠ ਬੈਲ ਗਏ ਚਰ ਬੇਲ। ਪਹਿਲਾ ਸ਼ਬਦ ਬੈਲ ਹੈ, ਬੱਬੇ ਨੂੰ ਦੁਲਾਵਾ ਨਹੀਂ। ਅਗਲਾ ਬਚਨ ਜਿਹੜਾ ਹੈ ਉਹਦੇ ਵਿੱਚ ਬੱਬੇ ਨੂੰ ਲਾ ਹੈ। ਪਹਿਲੇ ਦਾ ਅਰਥ ਹੈ ਬੈਲ, ਭਾਵ ਉਹ ਦੋ ਪਸ਼ੂ ਜਿਹੜੇ ਜੋੜ ਕੇ ਕਿਸਾਨ ਨੇ ਫਸਲ ਤਾਂ ਤਿਆਰ ਕਰ ਲਈ ਹੈ, ਪਰ ਦਾਣਿਆਂ ਤੱਕ ਜਾਣ ਤੋਂ ਪਹਿਲਾਂ ਉਹਨੇ ਬਲਦ ਨਹੀਂ ਆਪਣੇ ਕਾਬੂ ਵਿੱਚ ਰੱਖੇ ਬੱਧੇ, ਉਹੀ ਬੈਲ ਜਿਹੜੇ ਨੇ ਉਹਨਾਂ ਨੇ ਉਹਨਾਂ ਬੇਲਾਂ ਨੂੰ ਭਾਵ ਫਸਲ ਨੂੰ ਖਾ ਲਿਆ। ਬੰਦੇ ਦਾ ਮਨ ਵੀ ਐਵੇਂ ਕਰਦਾ ਹੈ ਜੀ। ਗੁਰਦੁਆਰੇ ਆਉਂਦਾ ਹੈ, ਪਾਠ ਵੀ ਕਰਦਾ ਹੈ, ਤੀਰਥਾਂ ਤੇ ਯਾਤਰਾ ਵੀ ਕਰਦਾ ਹੈ, ਧਰਮ ਸਥਾਨਾਂ ਤੇ ਇਤਿਹਾਸਕ ਸਥਾਨਾਂ ਤੇ ਵੀ ਜਾਂਦਾ ਹੈ, ਮਨ ਦੇ ਪਿੱਛੇ ਫੇਰ ਲੱਗ ਕੇ ਗਲਤੀਆਂ ਵਿਕਾਰ ਵੀ ਭੋਗੀ ਜਾ ਰਿਹਾ। ਇਹੀ ਹਾਲ ਜਦੋਂ ਸਾਡਾ ਜੀਵਨ ਦਾ ਰਹੇਗਾ, ਦੁਬਿਧਾ ਬਣੀ ਰਹੇਗੀ ਅੰਦਰ। ਅਰਦਾਸ ਵਿੱਚ ਆਪਾਂ ਜੁੜਦੇ ਹਾਂ ਤੇ ਅਰਦਾਸ ਵਿੱਚ ਸਾਨੂੰ ਤਿੰਨ ਵਾਰ ਕਿਉਂ ਇਹ ਬਚਨ ਅਰਦਾਸੀਆ ਸਿੰਘ ਯਾਦ ਕਰਵਾਉਂਦਾ ਹੈ ਜੀ, ਵਾਹਿਗੁਰੂ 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 ਚੇਤਾਵੇ। ਹੁਣ ਤਿੰਨ ਵਾਰ ਕਿਉਂ ਕਿਹਾ ਵੀ ਵਾਹਿਗੁਰੂ ਗੁਰਸਿੱਖਾਂ ਨੂੰ, ਸੰਗਤ ਨੂੰ ਚੇਤੇ ਆਵੇ? ਇਹਦਾ ਅਰਥ ਹੈ ਸਿੱਖਾਂ ਤੋਂ ਮਨ ਕਰਕੇ ਵੀ, ਬਚਨਾਂ ਕਰਕੇ ਵੀ, ਕਰਮਾਂ ਕਰਕੇ ਵੀ ਆਪਣੇ ਗੁਰੂ ਦੀ ਹਜ਼ੂਰੀ ਵਿੱਚ ਰਹਿਣਾ ਸਿੱਖ ਲੈ।
ਹੁਣ ਬੰਦਾ ਗੁਰਦੁਆਰੇ ਤਾਂ ਬੜੀ ਮਿਠਾਸ ਨਾਲ ਬੋਲਦਾ ਏ, ਹਾਜ਼ਰੀ ਵਿੱਚ ਹੁੰਦਾ ਏ, ਪਰ ਗੁਰਦੁਆਰੇ ਤੋਂ ਬਾਹਰ ਰਸਤੇ ਵਿੱਚ ਇਹਨੂੰ ਕੋਈ ਟਾਈਮ ਪੁੱਛ ਲਵੇ, ਕਿਤੇ ਟ੍ਰੈਫਿਕ ਵਿੱਚ ਹੋਵੇ ਤੇ ਟੁੱਟ ਕੇ ਅਗਲੇ ਦੇ ਗਲ ਪੈ ਜਾਂਦਾ ਹੈ, ਕਿਉਂਕਿ ਉੱਥੇ ਸਮਝਦਾ ਵੀ ਇੱਥੇ ਸੰਸਾਰ ਹੈ, ਸੰਸਾਰ ਵਿੱਚ ਨਿਰੰਕਾਰ ਹੈ। ਗੁਰੂ ਰਾਮਦਾਸ ਮਹਾਰਾਜ ਦੀ ਸਿੱਖੀ ਕਮਾਈ ਹੈ। ਪਿਆਰ ਵਾਲਿਓ, ਮਹਾਰਾਜ ਨੇ ਸਾਨੂੰ ਇਹੀ ਬਚਨ ਕਹੇ ਨੇ। ਸਤਿਗੁਰ ਕਹਿੰਦੇ ਨੇ, ਪਾਵਨ ਬਾਣੀ ਨੂੰ ਆਪਾਂ ਨਾਲ ਸਹਾਰਾ ਬਣਾਉਣਾ ਹੈ। ਮਹਾਰਾਜ ਪਾਵਨ ਬਾਣੀ ਅੰਦਰ ਬਚਨ ਕਰਦੇ ਨੇ, ਮੇਰੇ ਮਨ ਗੁਪਤ ਹੀਰ ਹਰ ਰਾਖਾ। ਹੇ ਮੇਰਿਆ ਮਨਾ, ਤੇਰੇ ਅੰਦਰ ਨਾ ਅਕਾਲ ਪੁਰਖ ਦਾ ਨਾਮ ਗੁਪਤ ਹੀਰਾ ਹੈ, ਉਹਨੂੰ ਲੱਭ। ਤੇ ਬਾਣੀ ਵਿੱਚ ਆਪਾਂ ਨੂੰ ਭਗਤ
ਰਾਮਦਾਸ ਗੁਰ ਪੜੋ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹ ਅਤੁਲ ਤੂੰ, ਤੇਰਾ ਅੰਤ ਨ ਪਾਰਾਵਾਰਿਆ। ਅਟਲ ਅਥਾਹ ਅਤੁਲ ਤੂੰ, ਤੇਰਾ ਅੰਤ ਨ ਪਾਰਾਵਾਰਿਆ। ਤੇਰਾ ਅੰਤ ਨ ਪਾਰਾਵਾਰਿਆ। ਤੇਰਾ ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ। ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ। ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ।
ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ। ਸੱਚ।
ਉਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ।
ਵਿਚਾਰਾਂ ਹੋਈਆਂ। ਪਾਤਸ਼ਾਹ ਜੀਓ, ਬਾਣੀ ਪੜ੍ਹਦੇ ਆ, ਕੀਰਤਨ ਕਰਦੇ ਆ, ਕਥਾ ਵਿਚਾਰਾਂ ਕਰਦੇ ਆ, ਸਿਫਤ ਸਲਾਹ ਕਰਦੇ ਆ, ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ। ਲੇਖੈ ਕਤੇ ਨ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਪਾਤਸ਼ਾਹ ਜੀ ਕਿਰਪਾ ਕਰਨੀ, ਪੜ੍ਹੀ ਸੁਣੀ ਬਾਣੀ ਦਾ ਭਾਵ ਦਰ ਆਈਆਂ ਸੰਗਤਾਂ ਦੇ ਹਿਰਦਿਆਂ 'ਚ ਵਸਾਉਣਾ, ਦਰ ਆਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਕਦਮ ਕਦਮ ਲੇਖੇ ਲਾਉਣ, ਤਿਲ ਫੁੱਲ ਭੇਟਾ ਪ੍ਰਵਾਨ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਬਾਣੀ ਸੇਵਾ ਸਿਮਰਨ ਦਾ ਅਭਿਆਸ ਬਖਸ਼ ਕੇ ਨਿਹਾਲ ਕਰਨਾ। ਐਸ ਵਕਤ ਆਪ ਜੀ ਦੇ ਹਜ਼ੂਰ ਸਮੂਹ ਸੰਗਤਾਂ ਵੱਲੋਂ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਸੱਜ ਕੇ ਹਾਜ਼ਰ ਹੈ। ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਪਾਵਨ ਪਵਿੱਤਰ ਹੁਕਮ ਦੀ ਦਾਤ ਬਖਸ਼ੋ। ਦਰ ਆਈ ਸੰਗਤ ਨੂੰ ਨਦਰੀ ਨਦਰ ਨਿਹਾਲ ਕਰੋ। ਆਪ ਜੀ ਦੇ ਹਜ਼ੂਰ ਸ਼ਬਦ ਚੌਂਕੀ ਆਨੰਦ ਸਾਹਿਬ ਛੇ ਪੌੜੀਆਂ ਜੀ ਕੀ ਅਰਦਾਸ। ਭੁੱਲ ਚੁੱਕ ਮੁਆਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਮੇਲ। ਜਿਨਾ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਆਕਾਰਨੇ ਕਾਰਨ ਕਵਨ ਅਵੋ। ਹੋ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਅਵੋ, ਕਾਰਨ ਕਵਨ ਅਵੋ। ਬਹੁਤ ਜਨਮ ਵਿਚਰੇ ਥੇ ਮਾਝੋ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ ਦੇਖੇ। ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ। ਆਕਾਰਨੇ ਕਾਰਨ ਕਵਨ ਅਵੋ, ਹੋ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਵੋ, ਕਾਰਨ ਕਵਨ ਅਵੋ। ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛੜੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।